ਅੱਜ ਅਸੀਂ ਪੰਜਵੀਂ ਸ਼੍ਰੇਣੀ ਦਾ EVS ਦਾ ਛੇਵਾਂ ਪਾਠ ਧਰਤੀ ਸਾਡਾ ਵੀ ਘਰ ਪੜਾਂਗੇ ਬੱਚਿਓ। ਪਾਠ 6, ਧਰਤੀ ਸਾਡਾ ਵੀ ਘਰ। ਮਨੁੱਖਾਂ ਦੀ ਆਬਾਦੀ ਵਿੱਚ ਵਾਧਾ ਹੋਣ ਦੇ ਨਾਲ ਜੀਵਾਂ ਦੇ ਜੀਵਨ ਤੇ ਬਹੁਤ ਹੀ ਬੁਰਾ ਪ੍ਰਭਾਵ ਪਿਆ ਹੈ। ਮਨੁੱਖ ਨੇ ਆਪਣੀਆਂ ਲੋੜਾਂ ਦੀ ਪੂਰਤੀ ਲਈ ਇਹਨਾਂ ਨੂੰ ਜਾਣੇ ਅਣਜਾਣੇ ਬਹੁਤ ਨੁਕਸਾਨ ਪਹੁੰਚਾਇਆ ਹੈ। ਕਿਹਨਾਂ ਨੂੰ ਬੱਚਿਓ? ਜੀਵ ਜੰਤੂਆਂ ਨੂੰ। ਆਓ ਇਸ ਪਾਠ ਰਾਹੀਂ ਅਸੀਂ ਜਾਣਦੇ ਹਾਂ ਕਿਵੇਂ ਸਾਡਾ ਜੀਵ ਜਗਤ ਖਤਰੇ ਵਿੱਚ ਹੈ ਤੇ ਅਸੀਂ ਇਸ ਲਈ ਕੀ ਭੂਮਿਕਾ ਨਿਭਾ ਸਕਦੇ ਹਾਂ। ਟਿੰਕੂ ਆਪਣੇ ਮੰਮੀ ਅਤੇ ਪਾਪਾ ਕੋਲ ਬੈਠਾ ਸਕੂਲ ਤੋਂ ਮਿਲਿਆ ਕੰਮ ਪੂਰਾ ਕਰ ਰਿਹਾ ਸੀ। ਅਚਾਨਕ ਉਸ ਨੂੰ ਕੁਝ ਯਾਦ ਆਇਆ ਤਾਂ ਉਸਨੇ ਪੁੱਛਿਆ, ਮੰਮੀ ਤੁਹਾਨੂੰ ਪਤਾ ਹੈ ਕੱਲ ਕਿੰਨੀ ਤਰੀਕ ਹੈ? ਹਾਂ, ਮੰਮੀ ਕਹਿਣ ਲੱਗੇ, ਕੱਲ 2 ਅਕਤੂਬਰ ਹੈ। ਹਾਂ, ਟਿੰਕੂ ਕਹਿ ਰਿਹਾ ਕਿਉਂ? ਬੁੱਝੋ ਕੱਲ ਕੀ ਹੈ? ਹਾਂ, ਮੰਮੀ ਕਹਿ ਰਹੇ ਬੱਚਿਓ, ਕੱਲ ਗਾਂਧੀ ਜਯੰਤੀ। ਕਿਉਂ, ਕੀ ਹੋਇਆ? ਟਿੰਕੂ ਕਹਿਣ ਲੱਗਾ, ਮੰਮੀ ਸਾਡੇ ਟੀਚਰ ਨੇ ਦੱਸਿਆ ਕਿ ਕੱਲ ਗਾਂਧੀ ਜਯੰਤੀ ਵੀ ਹੈ ਅਤੇ ਕੱਲ ਤੋਂ ਜੰਗਲੀ ਜੀਵਨ ਸੁਰੱਖਿਆ ਹਫ਼ਤਾ ਵੀ ਸ਼ੁਰੂ ਹੈ। ਇਸ ਲਈ ਸਾਡੇ ਸਕੂਲ ਵਿੱਚ ਭਾਸ਼ਣ ਅਤੇ ਚਿੱਤਰਕਲਾ ਮੁਕਾਬਲੇ ਰੱਖੇ ਹਨ। ਮੈਂ ਵੀ ਆਪਣੇ ਸ਼ੇਰੂ, ਸ਼ੇਰੂ ਕੌਣ ਹੈ ਬੱਚਿਓ? ਟਿੰਕੂ ਦਾ ਪਾਲਤੂ ਕੁੱਤਾ, ਦੀ ਤਸਵੀਰ ਬਣਾਵਾਂਗਾ। ਮੰਮੀ ਕਹਿਣ ਲੱਗੇ, ਹਾਂ ਪੁੱਤਰ ਜ਼ਰੂਰ, ਤੇਰੇ ਪਾਪਾ ਵੀ ਜੰਗਲੀ ਜੀਵਨ ਸੁਰੱਖਿਆ ਹਫ਼ਤਾ ਮਨਾਉਣ ਦੀ ਤਿਆਰੀ ਕਰ ਰਹੇ ਹਨ। ਟਿੰਕੂ ਪੁੱਛਣ ਲੱਗਾ ਮੰਮੀ ਨੂੰ, ਪਰ ਪਾਪਾ ਤਾਂ ਸਕੂਲ ਵਿੱਚ ਨਹੀਂ ਪੜ੍ਹਦੇ ਫਿਰ? ਮੰਮੀ ਕਹਿ ਰਹੇ, ਹਾਂ ਪਰ ਉਹ ਡਿਵੀਜ਼ਨ ਜੰਗਲਾਤ ਅਧਿਕਾਰੀ ਨੇ। ਉਹਨਾਂ ਦਾ ਮਹਿਕਮਾ ਕੇਵਲ ਦਰਖਤਾਂ ਦੀ ਹੀ ਨਹੀਂ ਸਗੋਂ ਜੰਗਲੀ ਜਾਨਵਰਾਂ ਦੀ ਸੁਰੱਖਿਆ ਲਈ ਵੀ ਕੰਮ ਕਰਦਾ ਹੈ। ਟਿੰਕੂ ਕਹਿਣ ਲੱਗਾ, ਪਾਪਾ ਤੁਸੀਂ ਵੀ ਪੇਂਟਿੰਗ ਕਰੋਗੇ? ਪਾਪਾ ਦੱਸ ਰਿਹਾ ਟਿੰਕੂ ਨੂੰ, ਨਹੀਂ ਟਿੰਕੂ, ਪੇਂਟਿੰਗ, ਗੀਤ, ਕਵਿਤਾ ਤੇ ਭਾਸ਼ਣ ਮੁਕਾਬਲੇ ਤਾਂ ਤਰੀਕੇ ਹਨ। ਅਸਲ ਮੰਤਵ ਤਾਂ ਉਸ ਦਿਨ ਜਾਂ ਹਫ਼ਤੇ ਦੌਰਾਨ ਕਿਸੇ ਖਾਸ ਵਿਸ਼ੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ ਹੁੰਦਾ ਹੈ। ਹਾਂ, ਟਿੰਕੂ ਪੁੱਛਣ ਲੱਗਾ, ਇਸ ਹਫ਼ਤੇ ਵਿੱਚ ਕਿਸ ਵਿਸ਼ੇ ਪ੍ਰਤੀ ਜਾਗਰੂਕ ਕਰਨਾ ਹੈ? ਪਾਪਾ ਦੱਸ ਰਹੇ ਬੱਚਿਓ ਅੱਗੇ, ਸਾਰਿਆਂ ਜੰਗਲੀ ਜੀਵਾਂ ਪ੍ਰਤੀ। ਟਿੰਕੂ ਸ਼ਾਇਦ ਕੱਲ ਸਕੂਲ ਵਿੱਚ ਤੈਨੂੰ ਇਸ ਗੱਲ ਦਾ ਪਤਾ ਲੱਗੇ ਕਿ ਹੁਣ ਤੱਕ ਬਹੁਤ ਸਾਰੇ ਜੀਵਾਂ ਦੀਆਂ ਪ੍ਰਜਾਤੀਆਂ ਖਤਮ ਹੋ ਚੁੱਕੀਆਂ ਹਨ ਅਤੇ ਕੁਝ ਖਤਮ ਹੋਣ ਕਿਨਾਰੇ ਹਨ। ਦੁੱਖ ਦੀ ਗੱਲ ਇਹ ਹੈ ਕਿ ਇਸ ਵਿੱਚ ਮਨੁੱਖ ਦਾ ਬਹੁਤ ਵੱਡਾ ਹੱਥ ਹੈ। ਅੱਜ ਆਪਣਾ ਰਾਸ਼ਟਰੀ ਜਾਨਵਰ ਬਾਘ ਵੀ ਸੰਕਟ ਵਿੱਚ ਹੈ। ਬੱਚਿਓ ਰਾਸ਼ਟਰੀ ਜਾਨਵਰ ਕੌਣ ਹੈ? ਬਾਘ। ਉਹ ਵੀ ਬੱਚੇ ਸੰਕਟ ਵਿੱਚ ਹੈ, ਪ੍ਰਜਾਤੀ ਖਤਮ ਹੋ ਰਹੀ ਹੈ, ਲੋਕੀ ਇਹਨਾਂ ਨੂੰ ਮਾਰ ਰਹੇ ਹੈ ਤੇ ਕਈ ਹੋਰ ਕਾਰਨਾਂ ਕਰਕੇ ਵੀ ਬਾਘ ਖਤਮ ਹੋ ਰਹੇ ਹਨ। ਜੀਵਾਂ ਦੀ ਗਿਣਤੀ ਵਿੱਚ ਕਮੀ ਆਉਣਾ ਅਤੇ ਪ੍ਰਜਾਤੀਆਂ ਦਾ ਖਤਮ ਹੋਣਾ ਚਿੰਤਾ ਦਾ ਵਿਸ਼ਾ ਹੈ। ਆਓ ਜਾਣਦੇ ਹਾਂ ਕਿ ਜੰਤੂਆਂ ਦੇ ਅਲੋਪ ਹੋਣ ਦੇ ਕੀ ਕਾਰਨ ਹਨ। ਅਲੋਪ ਕੀ ਹੁੰਦਾ ਬੱਚਿਓ? ਕੋਈ ਜੰਤੂ ਬਿਲਕੁਲ ਮੁੱਕ ਜਾਣੇ, ਖਤਮ ਹੋ ਜਾਣੇ, ਉਹਨੂੰ ਆਪਾਂ ਕਹਿੰਦੇ ਆ ਅਲੋਪ।
ਹਾਂ, ਕੀ ਕੀ ਕਮੀਆਂ ਹੈ ਬੱਚੋ? ਕੀ ਇਹ ਕਿਉਂ ਜਿਹੜੇ ਸਾਡੇ ਜੰਤੂ ਖਤਮ ਹੋ ਰਹੇ, ਕਿਉਂ ਅਲੋਪ ਹੋ ਰਹੇ ਹੈ? ਪਹਿਲੀ ਗੱਲ ਹੈਗੀ ਬੱਚਿਓ, ਰਹਿਣ ਸਥਾਨ ਦੀ ਕਮੀ। ਮਨੁੱਖ ਦੁਆਰਾ ਇਮਾਰਤਾਂ, ਸੜਕਾਂ ਆਦਿ ਬਣਾਉਣ ਲਈ ਜੀਵਾਂ ਦੇ ਕੁਦਰਤੀ ਰਹਿਣ ਸਥਾਨਾਂ ਨੂੰ ਉਜਾੜਿਆ ਜਾਂਦਾ ਹੈ। ਬੱਚਿਓ, ਜੀਵਾਂ ਦੇ ਕੁਦਰਤੀ ਰਹਿਣ ਸਥਾਨ ਕਿਹੜੇ ਹੁੰਦੇ ਆ? ਜੰਗਲ। ਤੇ ਅਸੀਂ ਜਦੋਂ ਸੜਕਾਂ ਬਣਾਉਂਦੇ ਆ, ਇਮਾਰਤਾਂ ਬਣਾਉਂਦੇ ਆ, ਜੰਗਲਾਂ ਨੂੰ ਉਜਾੜਿਆ ਜਾਂਦਾ ਹੈ। ਇਸ ਕਰਕੇ ਜੀਵ ਇੱਧਰ ਉੱਧਰ ਭਟਕਦੇ ਹੋਏ ਹੋਰ ਜਾਨਵਰਾਂ ਦਾ ਸ਼ਿਕਾਰ ਬਣ ਜਾਂਦੇ ਹਨ। ਮਨੁੱਖੀ ਬਸਤੀਆਂ ਵਿੱਚ ਜਾਣ ਤੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਹੈ। ਤੇ ਦੂਜਾ ਕਾਰਨ ਹੈ ਬੱਚਿਓ ਜੰਤੂਆਂ ਦੇ ਅਲੋਪ ਹੋਣ ਦਾ, ਭੋਜਨ ਦੀ ਕਮੀ। ਭੋਜਨ ਦੀ ਕਮੀ ਹੋਣ ਕਰਕੇ ਜੀਵ ਜੰਤੂ ਕਮਜ਼ੋਰ ਅਤੇ ਬਿਮਾਰ ਹੋ ਜਾਂਦੇ ਹਨ, ਜਿਸ ਨਾਲ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਤੇ ਤੀਜਾ ਕਾਰਨ ਹੈ ਜੰਤੂ ਕਿਉਂ ਨਸ਼ਟ ਹੋ ਰਹੇ ਸਾਡੇ ਜਾਨਵਰ? ਵਾਤਾਵਰਣ ਵਿੱਚ ਤਬਦੀਲੀ। ਵਾਤਾਵਰਣ ਵਿੱਚ ਅਚਾਨਕ ਆਈ ਤਬਦੀਲੀ ਉਹ ਬਰਦਾਸ਼ਤ ਨਹੀਂ ਕਰ ਪਾਉਂਦੇ, ਜਿਸ ਕਰਕੇ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅਗਲਾ ਕਾਰਨ ਹੈ ਬੱਚਿਓ, ਭੁਚਾਲ ਜਾਂ ਹੋਰ ਕੁਦਰਤੀ ਆਫਤਾਂ। ਭੁਚਾਲ, ਹੜ੍ਹ, ਜੰਗਲਾਂ ਦੀ ਅੱਗ, ਸੋਕਾ ਆਦਿ ਨਾਲ ਵੀ ਜੀਵ ਜੰਤੂ ਵੱਡੀ ਗਿਣਤੀ ਵਿੱਚ ਮਾਰੇ ਜਾਂਦੇ ਹਨ। ਤੇ ਹੋਰ ਕੀ ਕਾਰਨ ਹੋ ਸਕਦਾ ਬੱਚਿਓ ਜੰਤੂਆਂ ਦੇ ਅਲੋਪ ਹੋਣ ਦਾ, ਨਸ਼ਟ ਹੋਣ ਦਾ? ਅੰਨ੍ਹੇਵਾਹ ਸ਼ਿਕਾਰ। ਮਨੁੱਖ ਦੁਆਰਾ ਅੰਨ੍ਹੇਵਾਹ ਸ਼ਿਕਾਰ ਕਰਨ ਤੇ ਇਹਨਾਂ ਦੀ ਗਿਣਤੀ ਬਹੁਤ ਘਟ ਗਈ ਹੈ। ਇਸ ਤਰ੍ਹਾਂ ਬਹੁਤ ਸਾਰੇ ਕਾਰਨ ਹਨ ਜਿਨ੍ਹਾਂ ਕਰਕੇ ਜੀਵ ਜੰਤੂਆਂ ਦੀ ਗਿਣਤੀ ਤੇਜ਼ੀ ਨਾਲ ਘਟ ਰਹੀ ਹੈ। ਭਾਰਤ ਦਾ ਰਾਸ਼ਟਰੀ ਜਾਨਵਰ ਬਾਘ, ਇਸ ਨੂੰ ਅੰਗਰੇਜ਼ੀ ਵਿੱਚ ਟਾਈਗਰ ਕਹਿੰਦੇ ਹਨ। ਬਾਘ ਬਿੱਲੀ ਪਰਿਵਾਰ ਦਾ ਬਹੁਤ ਵੱਡਾ ਜੀਵ ਅਤੇ ਤੇਜ਼ ਸ਼ਿਕਾਰੀ ਹੈ। ਆਹ ਹੈ ਬੱਚੋ ਬਾਘ। ਇਸ ਦਾ ਭਾਰ 300 ਕਿਲੋਗ੍ਰਾਮ ਤੱਕ ਹੋ ਸਕਦਾ। ਕਿੰਨਾ ਹੋ ਸਕਦਾ ਬੱਚਿਓ? 300 ਕਿਲੋਗ੍ਰਾਮ, 3 ਕੁਇੰਟਲ ਤੱਕ ਇਹਦਾ ਵਜ਼ਨ ਹੋ ਸਕਦਾ ਹੈ। ਇਸ ਦਾ ਰੰਗ ਪੀਲਾ ਭੂਰਾ ਹੁੰਦਾ ਹੈ। ਇਸ ਦੀ ਛਾਤੀ ਦਾ ਰੰਗ ਚਿੱਟਾ ਹੁੰਦਾ ਹੈ। ਇਸ ਦੇ ਸਰੀਰ ਉੱਪਰ ਕਾਲੀਆਂ ਧਾਰੀਆਂ ਹੁੰਦੀਆਂ। ਬੱਚੋ ਦੇਖੋ, ਕਾਲੀਆਂ ਧਾਰੀਆਂ ਹੈਗੀਆਂ। ਛਾਤੀ ਦਾ ਰੰਗ ਚਿੱਟਾ ਹੋ ਗਿਆ ਬੱਚੋ, ਮੂਹਰਾ ਚਿੱਟਾ ਹੈਗਾ ਇੱਥੋਂ। ਬਹੁਤ ਸਾਰੇ ਲੋਕ ਸ਼ੇਰ, ਚੀਤਾ ਅਤੇ ਬਾਘ ਵਿੱਚ ਅੰਤਰ ਨਹੀਂ ਜਾਣਦੇ। ਸ਼ੇਰ ਅਤੇ ਬਾਘ ਨੂੰ ਤਾਂ ਅਕਸਰ ਹੀ ਇੱਕ ਜੀਵ ਸਮਝ ਲੈਂਦੇ ਹਨ। ਆਓ ਇਹਨਾਂ ਤਿੰਨਾਂ ਦੇ ਚਿੱਤਰ ਦੇਖੀਏ ਬੱਚੋ। ਹੁਣੇ ਮੈਂ ਤੁਹਾਨੂੰ ਸਮਝਾਇਆ ਹੈਗਾ, ਇਹ ਬਾਘ ਤੇ ਸ਼ੇਰ ਇੱਕ ਨਹੀਂ ਹੁੰਦੇ, ਅਲੱਗ-ਅਲੱਗ ਹੁੰਦੇ। ਇਹ ਦੇਖੋ, ਬਾਘ ਅਲੱਗ ਹੈ, ਚੀਤਾ ਅਲੱਗ ਹੈ। ਚੀਤਾ ਇਸ ਤਰ੍ਹਾਂ ਦਾ ਹੁੰਦਾ ਤੇ ਸ਼ੇਰ ਇਸ ਤਰ੍ਹਾਂ ਦਾ ਹੁੰਦਾ ਹੈ। ਬਾਘ ਦੀ ਬੱਚੇ ਸੁੰਘਣ ਸ਼ਕਤੀ ਬਹੁਤ ਤੇਜ਼ ਹੁੰਦੀ ਹੈ। ਬਾਘ ਦਾ ਆਪਣਾ ਇੱਕ ਖੇਤਰ ਹੁੰਦਾ ਹੈ। ਇਹ ਖੇਤਰ 10 ਤੋਂ 20 ਕਿਲੋਮੀਟਰ ਤੱਕ ਹੋ ਸਕਦਾ ਹੈ। ਇਹ ਖੇਤਰ ਸ਼ਿਕਾਰ ਦੀ ਪ੍ਰਾਪਤੀ ਉੱਤੇ ਨਿਰਭਰ ਕਰਦਾ ਹੈ। ਬਾਘ ਆਪਣੇ ਇਲਾਕੇ ਵਿੱਚ ਆਪਣੇ ਮੂਤਰ ਦੀ ਗੰਧ ਛੱਡਦਾ ਜਾਂਦਾ ਹੈ। ਇਸ ਤਰ੍ਹਾਂ ਬਾਘ ਇਸ ਗੰਧ ਨੂੰ ਸੁੰਘ ਕੇ ਪਹਿਚਾਣ ਜਾਂਦੇ ਹਨ ਕਿ ਇਹ ਖੇਤਰ ਕਿਸੇ ਦੂਸਰੇ ਬਾਘ ਦਾ ਹੈ। ਬੱਚੋ, ਇਹਨਾਂ ਦਾ ਆਪਣਾ ਏਰੀਆ ਹੁੰਦਾ ਹੈ, ਜਿਹਦਾ 10 ਤੋਂ 20 ਕਿਲੋਮੀਟਰ ਤੱਕ ਦਾ ਏਰੀਆ ਹੁੰਦਾ ਹੈ। ਬਾਘ ਦੀ ਸੁਣਨ ਦੀ ਸ਼ਕਤੀ ਵੀ ਬਹੁਤ ਕਮਾਲ ਦੀ ਹੈ। ਇਹ ਹਵਾ ਦੁਆਰਾ ਪੱਤਿਆਂ ਦੇ ਹਿੱਲਣ ਦੀ ਆਵਾਜ਼ ਵੀ ਸੁਣ ਸਕਦਾ ਬੱਚਿਓ, ਅਤੇ ਝਾੜੀਆਂ ਵਿੱਚ ਲੁਕੇ ਹੋਏ ਸ਼ਿਕਾਰ ਦੇ ਕਾਰਨ ਹਿਲਦੇ ਪੱਤਿਆਂ ਦੀ ਆਵਾਜ਼ ਦਾ ਅੰਤਰ ਜਾਣ ਜਾਂਦਾ ਹੈ। ਦੂਰ ਨੇੜੇ ਦੀਆਂ ਆਵਾਜ਼ਾਂ ਨੂੰ ਸੁਣਨ ਲਈ ਆਪਣੇ ਦੋਹਾਂ ਕੰਨਾਂ ਨੂੰ ਵੱਖ-ਵੱਖ ਦਿਸ਼ਾਵਾਂ ਵਿੱਚ ਘੁਮਾ ਸਕਦਾ ਹੈ। ਹੈ ਨਾ ਅਨੋਖੀ ਗੱਲ? ਇਸ ਦੀ ਆਵਾਜ਼ ਨੂੰ ਬਹੁਤ ਦੂਰ ਤੱਕ ਸੁਣਿਆ ਜਾ ਸਕਦਾ ਹੈ।
ਲਗਭਗ 3 ਕਿਲੋਮੀਟਰ ਤੱਕ। ਬਾਘ ਆਪਣੀ ਆਵਾਜ਼ ਨੂੰ ਵੀ ਮੌਕੇ ਅਨੁਸਾਰ ਬਦਲ ਲੈਂਦਾ ਹੈ। ਇਸ ਦੀਆਂ ਅੱਖਾਂ ਦੀ ਬਣਤਰ ਇਸ ਪ੍ਰਕਾਰ ਦੀ ਹੁੰਦੀ ਹੈ ਕਿ ਰਾਤ ਨੂੰ ਵੀ ਬਹੁਤ ਆਸਾਨੀ ਨਾਲ ਦੇਖ ਸਕਦਾ ਹੈ। ਇਹ ਹਨੇਰੇ ਵਿੱਚ ਸਾਡੇ ਨਾਲੋਂ 6 ਗੁਣਾ ਜ਼ਿਆਦਾ ਦੇਖ ਸਕਦਾ ਹੈ। ਹਨੇਰੇ ਵਿੱਚ ਬੱਚੇ ਨੂੰ ਬਹੁਤ ਸਾਫ਼ ਦਿਖਾਈ ਦਿੰਦਾ ਹੈ। ਅੱਗੇ ਬੱਚਿਓ, ਹਨੇਰੇ ਵਿੱਚ ਸ਼ਿਕਾਰ ਕਰਨ ਅਤੇ ਰਸਤਾ ਲੱਭਣ ਵਿੱਚ ਇਸ ਦੀਆਂ ਮੁੱਛਾਂ ਵੀ ਇਸ ਦੀ ਮਦਦ ਕਰਦੀਆਂ ਹਨ। ਬਾਘ ਦੀਆਂ ਮੁੱਛਾਂ ਹਵਾ ਦੀਆਂ ਤਰੰਗਾਂ ਦੁਆਰਾ ਪੈਦਾ ਹੋਈ ਕੰਪਨ ਤੋਂ ਸ਼ਿਕਾਰ ਦੀ ਸਥਿਤੀ ਦਾ ਅੰਦਾਜ਼ਾ ਲਗਾ ਲੈਂਦੀਆਂ ਹਨ। ਹੋਰ ਵੀ ਬਹੁਤ ਸਾਰੇ ਜੰਤੂ ਆਪਣੀ ਇਸ ਕੁਸ਼ਲਤਾ ਦੀ ਵਰਤੋਂ ਸ਼ਿਕਾਰ ਦਾ ਪਤਾ ਕਰਨ, ਖਤਰੇ ਦਾ ਅੰਦਾਜ਼ਾ ਲਗਾਉਣ ਅਤੇ ਰਸਤਾ ਲੱਭਣ ਵਿੱਚ ਕਰਦੇ ਹਨ। ਕੀ ਤੁਸੀਂ ਕੁਝ ਅਜਿਹੇ ਜੰਤੂਆਂ ਦਾ ਨਾਂ ਦੱਸ ਸਕਦੇ ਹੋ? ਅੱਗੇ ਬੱਚਿਓ, ਸੰਕਟ ਵਿੱਚ ਬਾਘ। ਬਾਘ ਜਿਹੜਾ ਹੈਗਾ ਉਹ ਵੀ ਸੰਕਟ ਵਿੱਚ ਹੈਗਾ, ਇਹਦੀ ਪ੍ਰਜਾਤੀ ਵੀ ਖਤਮ ਹੁੰਦੀ ਜਾ ਰਹੀ ਹੈ। ਇੰਨਾ ਕੁਸ਼ਲ ਅਤੇ ਤੇਜ਼ ਜਾਨਵਰ ਹੁੰਦੇ ਹੋਏ ਵੀ ਬਾਘ ਕੁਝ ਲਾਲਚੀ ਮਨੁੱਖਾਂ ਦਾ ਸ਼ਿਕਾਰ ਬਣ ਰਿਹਾ ਹੈ। ਇਸ ਦੀ ਧਾਰੀਦਾਰ ਖੱਲ ਦੇਖਣ ਵਿੱਚ ਬਹੁਤ ਸੁੰਦਰ ਲੱਗਦੀ ਹੈ। ਇਸ ਤੋਂ ਕੋਟ, ਬੈਗ ਅਤੇ ਹੋਰ ਪਹਿਨਣ ਦੀਆਂ ਵਸਤਾਂ ਬਣਾਈਆਂ ਜਾਂਦੀਆਂ ਹਨ, ਜੋ ਕਿ ਬਹੁਤ ਮਹਿੰਗੀਆਂ ਵਿਕਦੀਆਂ ਹਨ। ਕੁਝ ਅੰਧ ਵਿਸ਼ਵਾਸੀ ਲੋਕ ਟੂਣੇ ਟੋਟਕਿਆਂ ਲਈ ਵੀ ਬਾਘ ਨੂੰ ਮਾਰ ਰਹੇ ਹਨ। ਬੱਚਿਓ, ਸੰਨ 1900 ਤੱਕ ਪੂਰੀ ਦੁਨੀਆ ਵਿੱਚ ਲਗਭਗ 1 ਲੱਖ ਬਾਘ ਸੀ 1900 ਵਿੱਚ। ਅੱਜ ਦੁਨੀਆ ਵਿੱਚ ਇਹਨਾਂ ਦੀ ਸੰਖਿਆ ਲਗਭਗ 3890 ਰਹਿ ਗਈ ਬੱਚਿਓ, 3890 ਰਹਿ ਗਈ। ਦੇਖ ਲਓ ਕਿੰਨੇ ਘਟ ਗਈ ਹੈ। ਸੰਨ 2008 ਵਿੱਚ ਭਾਰਤ ਵਿੱਚ ਲਗਭਗ 1411 ਬਾਘ ਸਨ। ਇਹਨਾਂ ਜੰਤੂਆਂ ਦੀ ਹੋਂਦ ਬਚਾਉਣ ਲਈ ਸਰਕਾਰ ਨੇ ਕਈ ਕਦਮ ਚੁੱਕੇ ਹਨ, ਜਿਨ੍ਹਾਂ ਵਿੱਚੋਂ ਇੱਕ ਬਾਘ ਪਰਿਯੋਜਨਾ ਹੈ। ਬੱਚਿਓ, ਬਾਘ ਪਰਿਯੋਜਨਾ ਕੀ ਹੈ? ਹਾਂ, ਬਾਘ ਪਰਿਯੋਜਨਾ ਨੂੰ ਬੱਚਿਓ ਪ੍ਰੋਜੈਕਟ ਟਾਈਗਰ ਕਹਿੰਦੇ ਆ। 1 ਅਪ੍ਰੈਲ 1973 ਨੂੰ ਬਾਘ ਪਰਿਯੋਜਨਾ ਦਾ ਆਰੰਭ ਕੀਤਾ ਗਿਆ, ਜਿਸ ਦਾ ਉਦੇਸ਼ ਬਾਘਾਂ ਲਈ ਸੁਰੱਖਿਆ ਖੇਤਰ ਨਿਸ਼ਚਿਤ ਕਰਨਾ ਅਤੇ ਉਹਨਾਂ ਦੇ ਸ਼ਿਕਾਰ ਉੱਤੇ ਪਾਬੰਦੀ ਲਗਾਉਣਾ ਸੀ। ਸ਼ੁਰੂ ਵਿੱਚ ਜਿਹੜੇ 9 ਖੇਤਰ ਇਸ ਪਰਿਯੋਜਨਾ ਵਿੱਚ ਲਿਆਂਦੇ ਗਏ, ਉਹਨਾਂ ਵਿੱਚ ਬੱਚਿਓ ਜਿਮ ਕਾਰਬੈਟ ਉੱਤਰਾਖੰਡ ਵਿੱਚ ਹੈ, ਰਣਥੰਭੌਰ ਰਾਜਸਥਾਨ 'ਚ ਹੈ, ਪਲਾਮੂ ਬਿਹਾਰ ਵਿੱਚ, ਕਾਨ੍ਹਾ ਮੱਧ ਪ੍ਰਦੇਸ਼, ਸੁੰਦਰਬਨ ਪੱਛਮੀ ਬੰਗਾਲ, ਮੇਲਾਘਾਟ ਮਹਾਰਾਸ਼ਟਰ, ਸਿਮਲੀਪਾਲ ਉੜੀਸਾ ਅਤੇ ਮਾਨਸ ਅਸਾਮ, ਬਾਂਦੀਪੁਰ ਕਰਨਾਟਕ ਸਨ। ਬੱਚੇ, ਕੀ ਬਾਘ ਪਰਿਯੋਜਨਾ ਬਣਾਈਆਂ ਸੀ ਇਹ ਇੱਥੇ। ਇਸ ਪਰਿਯੋਜਨਾ ਅਧੀਨ ਇਹਨਾਂ ਖੇਤਰਾਂ ਵਿੱਚ ਬਾਘ ਦੇ ਸ਼ਿਕਾਰ ਉੱਪਰ ਪੂਰਨ ਪਾਬੰਦੀ ਦੇ ਨਾਲ ਨਾਲ ਢੁਕਵਾਂ ਰਹਿਣ ਸਥਾਨ ਅਤੇ ਉਚਿਤ ਭੋਜਨ ਪਾਣੀ ਦਾ ਪ੍ਰਬੰਧ ਕਰਨਾ ਸ਼ਾਮਲ ਹੈ। ਅੱਜ ਕੱਲ੍ਹ ਜਿਹੜੇ ਇਹ ਖੇਤਰ ਹੈ 9 ਤੋਂ ਵੱਧ ਕੇ ਇਹ 50 ਹੋ ਗਏ ਹਨ। ਬੱਚੇ, ਇੱਥੇ ਜਿਹੜੇ ਬਾਘ ਹੈ ਉਹ ਖੁੱਲੇ ਘੁੰਮ ਫਿਰ ਸਕਦੇ ਹਨ, ਜਿੱਦਾਂ ਇਹਨਾਂ ਤੋਂ ਕੋਈ ਵੀ ਨਹੀਂ ਮਾਰ ਸਕਦਾ ਹੈ ਤੇ ਇਹਨਾਂ ਨੂੰ ਭੋਜਨ ਪਾਣੀ ਦਾ ਵੀ ਇੰਤਜ਼ਾਮ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਹਾਂ ਬੱਚਿਓ, ਵਿਸ਼ਵ ਵਾਤਾਵਰਣ ਦਿਵਸ ਕਦੋਂ ਮਨਾਇਆ ਜਾਂਦਾ ਹੈ? 5 ਜੂਨ ਨੂੰ। ਧਰਤੀ ਦਿਵਸ ਕਦੋਂ ਹੈ? 22 ਅਪ੍ਰੈਲ। ਅੰਤਰਰਾਸ਼ਟਰੀ ਬਾਘ ਦਿਵਸ ਬੱਚਿਓ 29 ਜੁਲਾਈ ਨੂੰ ਮਨਾਇਆ ਜਾਂਦਾ ਹੈ। ਸੰਕਟਮਈ ਜੰਤੂ ਦਿਵਸ 20 ਮਈ ਨੂੰ ਮਨਾਇਆ ਜਾਂਦਾ ਹੈ।
ਅੱਗੇ ਬੱਚਿਓ, ਸਾਡੇ ਰਾਸ਼ਟਰੀ ਜਾਨਵਰ ਅਤੇ ਰਾਸ਼ਟਰੀ ਪੰਛੀ ਦਾ ਨਾਮ ਲਿਖੋ। ਹਾਂ ਬੱਚਿਓ, ਸਾਡਾ ਰਾਸ਼ਟਰੀ ਜਾਨਵਰ ਬਾਘ ਹੈ ਅਤੇ ਰਾਸ਼ਟਰੀ ਪੰਛੀ ਮੋਰ ਹੈ। ਖਾਲੀ ਥਾਵਾਂ ਭਰਨੀਆਂ ਬੱਚਿਓ। ਬਾਘ ਕਿਹੜੇ ਪਰਿਵਾਰ ਨਾਲ ਸੰਬੰਧਿਤ ਜੀਵ ਹੈ? ਬਿੱਲੀ ਪਰਿਵਾਰ ਨਾਲ। ਬਾਘ ਦੇ ਸਰੀਰ ਤੇ ਕੀ ਹੈ ਬੱਚਿਓ? ਕਾਲੀਆਂ ਧਾਰੀਆਂ ਅਤੇ ਚੀਤੇ ਦੇ ਸਰੀਰ ਤੇ ਕਾਲੀਆਂ ਚਿੱਤੀਆਂ ਹੁੰਦੀਆਂ। ਕਾਲੀਆਂ ਚਿੱਤੀਆਂ ਮਤਲਬ ਗੋਲ ਗੋਲ ਚਿੰਨ੍ਹ ਕਾਲੇ। ਭਾਰਤ ਵਿੱਚ ਸਨ 2008 ਵਿੱਚ ਕਿੰਨੇ ਬਾਘ ਸਨ? ਲਗਭਗ 1411। ਹਾਂ ਬੱਚਿਓ, ਅੱਗੇ ਹੈ ਸਫੇਦ ਬਾਘ। ਸਫੇਦ ਬਾਘ ਬਾਰੇ ਪੜਾਂਗੇ ਥੋੜਾ ਜਿਹਾ। ਸਨ 1951 ਵਿੱਚ ਰੀਵਾ ਦੇ ਮਹਾਰਾਜਾ ਸ਼੍ਰੀ ਮਾਰਤੰਡ ਦੇਵ ਨੂੰ ਸ਼ਿਕਾਰ ਦੌਰਾਨ ਬਾਘ ਦਾ ਇੱਕ ਬੱਚਾ ਕੁਝ ਅਜੀਬ ਜਿਹਾ ਲੱਗਿਆ। ਉਹ ਉਸ ਨੂੰ ਆਪਣੇ ਨਾਲ ਮਹਿਲ ਵਿੱਚ ਲੈ ਆਏ। ਮਹਾਰਾਜਾ ਨੇ ਉਸ ਦਾ ਨਾਮ ਮੋਹਨ ਰੱਖਿਆ। ਜਦੋਂ ਬਾਘ ਦਾ ਬੱਚਾ ਵੱਡਾ ਹੋਇਆ ਤਾਂ ਉਸ ਦਾ ਰੰਗ ਬਿਲਕੁਲ ਸਫੇਦ ਸੀ। ਇਸ ਤਰ੍ਹਾਂ ਬੱਚਿਓ, ਅੱਜ ਦੁਨੀਆ ਵਿੱਚ ਜਿੰਨੇ ਵੀ ਸਫੇਦ ਬਾਘ ਹਨ, ਉਹ ਕਿਸੇ ਨਾ ਕਿਸੇ ਰੂਪ ਵਿੱਚ ਮੋਹਨ ਨਾਂ ਦੇ ਬਾਘ ਦੀ ਸੰਤਾਨ ਹਨ। ਇਸ ਤਰ੍ਹਾਂ ਸਫੇਦ ਬਾਘ ਦੁਨੀਆ ਨੂੰ ਭਾਰਤ ਦਾ ਇੱਕ ਬਹੁਮੁੱਲਾ ਉਪਹਾਰ ਹੈ। ਹਾਂ ਬੱਚਿਓ, ਅਸੀਂ ਬਾਘ ਦੀ ਸੁਣਨ ਸ਼ਕਤੀ, ਸੁੰਘਣ ਸ਼ਕਤੀ ਅਤੇ ਖਤਰੇ ਨੂੰ ਮਹਿਸੂਸ ਕਰਨ ਦੀ ਸਮਰੱਥਾ ਬਾਰੇ ਜਾਣ ਲਿਆ ਹੈ। ਖਤਰੇ ਨੂੰ ਮਹਿਸੂਸ ਕਰਨ ਦੀ ਸਮਰੱਥਾ ਪੰਛੀਆਂ ਵਿੱਚ ਬਹੁਤ ਜ਼ਿਆਦਾ ਹੈ। ਭੁਚਾਲ ਆਦਿ ਦੇ ਖਤਰੇ ਨੂੰ ਪੰਛੀ ਮਨੁੱਖ ਤੋਂ ਪਹਿਲਾਂ ਮਹਿਸੂਸ ਕਰ ਲੈਂਦੇ ਹਨ। ਕਈ ਹੋਰ ਜੰਤੂਆਂ ਦੀ ਹੋਂਦ ਵੀ ਖਤਰੇ ਵਿੱਚ ਹੈ, ਜਿਨ੍ਹਾਂ ਵਿੱਚੋਂ ਇੱਕ ਘਰੇਲੂ ਚਿੜੀ ਵੀ ਹੈ। ਆ ਬੱਚਿਓ, ਘਰੇਲੂ ਚਿੜੀ। ਇਸ ਪੰਛੀ ਦੀ ਘਟਦੀ ਗਿਣਤੀ ਦਾ ਵੱਡਾ ਕਾਰਨ ਇਹਨਾਂ ਦੇ ਨਿਵਾਸ ਸਥਾਨ ਦਾ ਨਸ਼ਟ ਹੋਣਾ ਹੈ। ਪਹਿਲੇ ਘਰ ਕੱਚੇ ਸਨ, ਜਿਨ੍ਹਾਂ ਵਿੱਚ ਚਿੜੀਆਂ ਆਪਣੇ ਆਲਣੇ ਬਣਾ ਲੈਂਦੀਆਂ ਸਨ ਬੱਚਿਓ। ਜਿਵੇਂ ਹੁਣ ਬੱਚੋ ਪੱਕੇ ਮਕਾਨ ਹੋ ਗਏ ਤੇ ਚਿੜੀਆਂ ਨੂੰ ਆਲਣਾ ਬਣਾਉਣ ਲਈ ਕੋਈ ਥਾਂ ਨਹੀਂ ਲੱਭਦੀ, ਤੇ ਇਹ ਵੀ ਇੱਕ ਕਾਰਨ ਹੈ ਚਿੜੀਆਂ ਨਸ਼ਟ ਹੋ ਰਹੀਆਂ ਹਨ, ਖਤਮ ਹੋ ਰਹੀਆਂ ਹਨ। ਰੋਚਕ ਤੱਥ ਬੱਚਿਓ, ਬਿੱਲੀਆਂ ਵੀ ਕੁਝ ਘੱਟ ਨਹੀਂ ਹਨ। ਦਿਨ ਦੇ ਸਮੇਂ ਬਿੱਲੀਆਂ ਦੀ ਦ੍ਰਿਸ਼ਟੀ ਲਗਭਗ ਮਨੁੱਖਾਂ ਵਰਗੀ ਹੀ ਹੁੰਦੀ ਹੈ, ਦ੍ਰਿਸ਼ਟੀ ਮਤਲਬ ਨਜ਼ਰ, ਪਰੰਤੂ ਮੱਧਮ ਰੋਸ਼ਨੀ ਵਿੱਚ ਇਹ ਸਾਡੇ ਨਾਲੋਂ ਲਗਭਗ 6 ਗੁਣਾ ਜ਼ਿਆਦਾ ਵਧੀਆ ਦੇਖ ਸਕਦੀਆਂ ਹਨ। ਸੁੰਘਣ ਦੇ ਮਾਮਲੇ ਵਿੱਚ ਵੀ ਇਹ ਸਾਡੇ ਨਾਲੋਂ ਕਈ ਗੁਣਾ ਤੇਜ਼ ਹਨ। ਬਿੱਲੀਆਂ ਨੂੰ ਮਿੱਠਾ ਸਵਾਦ ਮਹਿਸੂਸ ਨਹੀਂ ਹੁੰਦਾ। ਬੱਚੋ, ਯਾਦ ਰੱਖੋ ਗੱਲ ਆ, ਮਿੱਠਾ ਜਿਹੜਾ ਸਵਾਦ ਹੈ ਬਿੱਲੀਆਂ ਨੂੰ ਉਹ ਮਹਿਸੂਸ ਨਹੀਂ ਹੁੰਦਾ। ਬਿੱਲੀ ਦਿਨ ਵਿੱਚ 16 ਤੋਂ 18 ਘੰਟੇ ਸੌਂਦੀ ਹੈ, ਪਰ ਇਹ ਨੀਂਦ ਵਿੱਚ ਵੀ ਇੰਨੀ ਸੁਚੇਤ ਹੁੰਦੀ ਹੈ ਕਿ ਆਪਣੇ ਆਲੇ ਦੁਆਲੇ ਕਿਸੇ ਵੀ ਖਤਰੇ ਨੂੰ ਮਹਿਸੂਸ ਕਰ ਸਕਦੀ ਹੈ। ਆਓ ਇੱਕ ਚਿੱਤਰਖੰਡ, ਚਿੱਤਰਖੰਡ ਕੀ ਬੱਚੋ? ਜਿਗਸਾ ਪਹੇਲੀ ਹੱਲ ਕਰੀਏ। ਚਿੱਤਰਖੰਡ ਪਹੇਲੀ ਕੀ ਹੁੰਦਾ ਬੱਚਿਓ? ਇਸ ਪਹੇਲੀ ਵਿੱਚ ਕਿਸੇ ਤਸਵੀਰ ਨੂੰ ਕਈ ਟੁਕੜਿਆਂ ਵਿੱਚ ਇਸ ਤਰੀਕੇ ਨਾਲ ਕੱਟਿਆ ਜਾਂਦਾ ਹੈ ਕਿ ਉਹਨਾਂ ਟੁਕੜਿਆਂ ਨੂੰ ਜੋੜ ਕੇ ਮੁੜ ਚਿੱਤਰ ਬਣਾਉਣ ਲਈ ਕਾਫੀ ਸੋਚਣਾ ਪੈਂਦਾ ਹੈ। ਜਿਵੇਂ ਆਹ ਦੇਖੋ ਬੱਚਿਓ, ਆਹ ਚਿੱਤਰਾਂ ਨੂੰ ਕੱਟ ਲਿਆ ਜਾਂਦਾ ਜਦੋਂ ਅਲੱਗ-ਅਲੱਗ ਹਿੱਸਿਆਂ ਵਿੱਚ, ਤੇ ਹਿੱਸੇ ਅਲੱਗ ਕਰਕੇ ਤੇ ਜਦੋਂ ਅਸੀਂ ਇਹਨੂੰ ਦੁਬਾਰਾ ਜੋੜਾਂਗੇ ਤੇ ਬਹੁਤ ਔਖਾ ਲੱਗਦਾ ਹੈ। ਕਿਸੇ ਜੰਤੂ ਦੀ ਜਿਗਸਾ ਪਹੇਲੀ ਬਣਾਉਣ ਲਈ ਉਸਦੀ ਤਸਵੀਰ ਨੂੰ ਕਿਸੇ ਗੱਤੇ ਉੱਪਰ ਚਿਪਕਾਓ, ਫਿਰ ਉਸਨੂੰ ਬੇਤਰਤੀਬ ਟੁਕੜਿਆਂ ਵਿੱਚ ਕੱਟ ਲਓ। ਇਹਨਾਂ ਟੁਕੜਿਆਂ ਨੂੰ ਸਹੀ ਤਰਤੀਬ ਵਿੱਚ ਜੋੜਨਾ ਹੀ ਇਸ ਪਹੇਲੀ ਦਾ ਹੱਲ ਹੈ। ਦੇਖੋ ਕੀ ਹੈ, ਚਿੱਤਰਖੰਡ ਪਹੇਲੀ ਹੈ। ਡਾਕ ਵਿਭਾਗ ਸਮੇਂ ਸਮੇਂ ਕਈ ਜੰਤੂਆਂ ਦੀਆਂ ਤਸਵੀਰਾਂ ਵਾਲੇ ਡਾਕ ਟਿਕਟ ਜਾਰੀ ਕਰਦਾ ਹੈ। ਤੁਸੀਂ ਵੀ ਅਜਿਹੀਆਂ ਡਾਕ ਟਿਕਟਾਂ ਇਕੱਠੀਆਂ ਕਰ ਸਕਦੇ ਹੋ ਬੱਚਿਓ। ਸਾਡੇ ਕੋਲ ਡਾਕ ਟਿਕਟ ਹੈ ਹਾਥੀ, ਸ਼ੇਰ ਦੀ, ਮੋਰ। ਹਾਂ ਬੱਚਿਓ, ਜੰਗਲੀ ਜੀਵਨ ਸੁਰੱਖਿਆ ਹਫ਼ਤਾ 2 ਅਕਤੂਬਰ ਨੂੰ ਮਨਾਇਆ ਜਾਂਦਾ ਹੈ। ਭਾਰਤ ਦਾ ਰਾਸ਼ਟਰੀ ਜਾਨਵਰ ਕੀ ਕਿਹੜਾ ਬੱਚਿਓ? ਬਾਘ। ਭੁਚਾਲ ਆਦਿ ਦੇ ਖਤਰੇ ਨੂੰ ਪੰਛੀ ਮਨੁੱਖ ਤੋਂ ਪਹਿਲਾਂ ਮਹਿਸੂਸ ਕਰ ਲੈਂਦੇ ਹਨ। ਸਫੇਦ ਬਾਘ ਦੁਨੀਆ ਨੂੰ ਭਾਰਤ ਦਾ ਇੱਕ ਬਹੁਮੁੱਲਾ ਉਪਹਾਰ ਹੈ। ਖਾਲੀ ਥਾਂ ਭਰਨੀਆਂ ਬੱਚਿਓ। ਬਾਘ ਪਹਿਲੇ ਕੀਤੀਆਂ ਆਪਾਂ, ਇਹ ਬਿੱਲੀ ਪਰਿਵਾਰ ਨਾਲ ਸੰਬੰਧਿਤ ਜੀਵ ਹੈ। ਬਾਘ ਦੇ ਸਰੀਰ ਤੇ ਕਾਲੀਆਂ ਧਾਰੀਆਂ ਤੇ ਚੀਤੇ ਸਰੀਰ ਤੇ ਕਾਲੀਆਂ ਚਿੱਤੀਆਂ ਹੁੰਦੀਆਂ ਹਨ। ਭਾਰਤ ਵਿੱਚ ਸੰਨ 2008 ਵਿੱਚ ਲਗਭਗ 1411 ਬਾਘ ਸਨ। ਬਾਘ ਦਾ ਭਾਰ ਕਿੰਨਾ ਹੋ ਸਕਦਾ ਬੱਚਿਓ? 300 ਕਿਲੋਗ੍ਰਾਮ ਤੱਕ ਹੋ ਸਕਦਾ। ਬਿੱਲੀਆਂ ਨੂੰ ਕਿਹੜਾ ਸਵਾਦ ਮਹਿਸੂਸ ਨਹੀਂ ਹੁੰਦਾ ਬੱਚਿਓ? ਮਿੱਠਾ। ਹੇਠਾਂ ਤੇ ਬਾਘ ਰਿਜ਼ਰਵ ਦਾ ਸੰਬੰਧਿਤ ਰਾਜ ਨਾਲ ਮਿਲਾਨ ਕਰੋ। ਬੱਚੇ, ਜਿਹੜੇ ਬਾਘ ਪਰਿਯੋਜਨਾ ਕੀਤਾ ਸੀ ਨਾ ਆਪਾਂ, ਉਹੀ ਹੈ ਇਹ। ਜਿਮ ਕਾਰਬੇਟ ਕਿੱਥੇ ਹੈ ਬੱਚਿਓ? ਉੱਤਰਾਖੰਡ ਵਿੱਚ ਹੈ। ਸੁੰਦਰਬਨ ਕਿੱਥੇ ਹੈ ਬੱਚਿਓ? ਪੱਛਮੀ ਬੰਗਾਲ। ਬਾਂਦੀਪੁਰ ਕਰਨਾਟਕ, ਕਾਨ੍ਹਾ ਮੱਧ ਪ੍ਰਦੇਸ਼। ਬਾਘ ਪਰਿਯੋਜਨਾ ਹੈਗੀਆਂ ਬੱਚਿਓ ਉੱਥੇ। ਹਾਂ, ਸਹੀ ਕਥਨ ਅੱਗੇ ਸਹੀ ਦਾ ਨਿਸ਼ਾਨ ਲਗਾਓ ਤੇ ਗਲਤ ਅੱਗੇ ਕ੍ਰਾਸ ਦਾ ਨਿਸ਼ਾਨ ਲਗਾਓ। ਬਾਘ ਮਨੁੱਖ ਨਾਲੋਂ 6 ਗੁਣਾ ਵੱਧ ਦੇਖ ਸਕਦਾ ਹੈ। ਠੀਕ ਹੈ ਬੱਚਿਓ। ਬਿੱਲੀਆਂ ਨੀਂਦ ਸਮੇਂ ਆਲੇ ਦੁਆਲੇ ਦੇ ਖਤਰੇ ਨੂੰ ਮਹਿਸੂਸ ਨਹੀਂ ਕਰ ਸਕਦੀਆਂ। ਗਲਤ ਹੈ ਬੱਚਿਓ, ਉਹ ਖਤਰੇ ਨੂੰ ਮਹਿਸੂਸ ਕਰ ਸਕਦੀਆਂ ਨੇ, ਗਲਤ ਹੋ ਗਿਆ। ਭੁਚਾਲ ਦੇ ਖਤਰੇ ਨੂੰ ਮਨੁੱਖ ਪੰਛੀਆਂ ਨਾਲੋਂ ਪਹਿਲਾਂ ਮਹਿਸੂਸ ਕਰ ਸਕਦੇ ਹਨ। ਹਾਂ, ਬਿਲਕੁਲ ਗਲਤ ਹੈ, ਪੰਛੀ ਪਹਿਲੇ ਮਹਿਸੂਸ ਕਰਦੇ ਆ ਬੱਚਿਓ। ਸਾਨੂੰ ਬਾਘ ਦੀ ਚਮੜੀ ਤੋਂ ਬਣੀਆਂ ਵਸਤੂਆਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ, ਬਿਲਕੁਲ ਨਹੀਂ ਕਰਨੀ ਚਾਹੀਦੀ ਹੈ। ਬਾਘ ਆਪਣੀ ਆਵਾਜ਼ ਨੂੰ ਮੌਕੇ ਅਨੁਸਾਰ ਨਹੀਂ ਬਦਲ ਸਕਦਾ। ਗਲਤ ਹੈ ਬੱਚਿਓ, ਬਾਘ ਆਪਣੀ ਆਵਾਜ਼ ਨੂੰ ਮੌਕੇ ਅਨੁਸਾਰ ਬਦਲ ਸਕਦਾ ਹੈ ਤੇ ਗਲਤ ਹੈ। ਜੰਗਲੀ ਜੀਵਨ ਸੁਰੱਖਿਆ ਹਫ਼ਤਾ ਮਨਾਉਣ ਦਾ ਕੀ ਮਹੱਤਵ ਹੈ ਬੱਚਿਓ? ਇਸ ਦਾ ਮੰਤਵ ਲੋਕਾਂ ਨੂੰ ਜੰਗਲੀ ਜੀਵਾਂ ਦੀ ਸੁਰੱਖਿਆ ਪ੍ਰਤੀ ਜਾਗਰੂਕ ਕਰਨਾ ਹੈ ਅਤੇ ਲੋਕਾਂ ਨੂੰ ਇਹ ਦੱਸਣਾ ਹੈ ਕਿ ਜੰਗਲੀ ਜਾਨਵਰਾਂ ਨੂੰ ਕਿਵੇਂ ਬਚਾਉਣਾ ਹੈ। ਇਹ ਵਿੱਚ ਮਹੱਤਵ ਹੈ ਇਹਦਾ। ਘਰੇਲੂ ਚਿੜੀ ਦੀ ਗਿਣਤੀ ਘਟਣ ਦਾ ਮੁੱਖ ਕਾਰਨ ਕੀ ਹੈ? ਘਰੇਲੂ ਚਿੜੀ ਦੀ ਗਿਣਤੀ ਘਟਣ ਦਾ ਮੁੱਖ ਕਾਰਨ ਇਹਨਾਂ ਦੇ ਨਿਵਾਸ ਸਥਾਨ ਦਾ ਨਸ਼ਟ ਹੋਣਾ ਹੈ, ਜਿਵੇਂ ਕੱਚੇ ਘਰਾਂ ਤੇ ਰੁੱਖਾਂ ਦੀ ਘਾਟ, ਤੇ ਬੱਚੇ ਦੇ ਨਾਲ ਨਾਲ ਮੋਬਾਈਲ ਟਾਵਰ ਵੀ ਚਿੜੀਆਂ ਦੀ ਘਟਦੀ ਗਿਣਤੀ ਦਾ ਮੁੱਖ ਕਾਰਨ ਹਨ। ਬਾਘ ਪਰਿਯੋਜਨਾ ਕੀ ਹੈ ਬੱਚਿਓ? ਬਾਘ ਪਰਿਯੋਜਨਾ ਅਧੀਨ ਬਾਘ ਦੇ ਸ਼ਿਕਾਰ ਉੱਪਰ ਪੂਰਨ ਪਾਬੰਦੀ ਦੇ ਨਾਲ ਨਾਲ ਇਹਨਾਂ ਦੇ ਰਹਿਣ ਸਥਾਨ ਅਤੇ ਭੋਜਨ ਪਾਣੀ ਦਾ ਉਚਿਤ ਪ੍ਰਬੰਧ ਕਰਨਾ ਹੈ। ਬਾਘ ਤੇ ਚੀਤੇ ਵਿੱਚ ਕੀ ਅੰਤਰ ਹੈ ਬੱਚਿਓ? ਆਪਾਂ ਪੜ੍ਹਿਆ ਸੀ ਪਹਿਲੇ। ਬਾਘ ਦੇ ਸਰੀਰ ਉੱਤੇ ਕਾਲੀਆਂ ਧਾਰੀਆਂ ਅਤੇ ਚੀਤੇ ਦੇ ਸਰੀਰ ਉੱਤੇ ਕਾਲੀਆਂ ਚਿੱਤੀਆਂ, ਚਿੱਤੀਆਂ ਅਰਥਾਤ ਕਾਲੇ ਰੰਗ ਦੇ ਗੋਲ ਚਿੰਨ੍ਹ ਹੁੰਦੇ ਹਨ। ਹਾਂ ਬੱਚੇ, ਤੁਸੀਂ ਆਪਣੇ ਮਨਪਸੰਦ ਜੰਤੂ ਬਾਰੇ ਐਲਬਮ ਵੀ ਤਿਆਰ ਕਰ ਸਕਦੇ ਹੋ, ਉਹਦੇ ਨਾਲ ਸੰਬੰਧਿਤ ਤਸਵੀਰਾਂ, ਡਾਕ ਟਿਕਟਾਂ ਚਿਪਕਾ ਸਕਦੇ ਹੋ, ਉਹਨਾਂ ਦੇ ਰਹਿਣ ਸਥਾਨ, ਭੋਜਨ, ਆਦਤਾਂ, ਕੱਦ, ਭਾਰ, ਰੰਗ, ਰੋਚਕ ਗੱਲਾਂ ਲਿਖ ਸਕਦੇ ਹੋ ਬੱਚਿਓ। ਤੁਸੀਂ ਆਪਣੇ ਆਪ ਰੰਗ ਬਣਾ ਕੇ ਵੀ ਪਾ ਸਕਦੇ ਹੋ। ਬੱਚਿਓ, ਇਹ ਸੀ ਸਾਡਾ ਲੈਸਨ ਧਰਤੀ ਸਾਡਾ ਵੀ ਘਰ।